ਇਹ ਕੌਣ ਬੈਠੀ ਆ? ਆਹ ਕੌਣ ਆ?
ਇਹ ਕੌਣ?
ਚੱਲ ਇੱਧਰ ਆ, ਇੱਧਰ।
ਫੁਆਰੇ ਚੌਂਕ ਕੋਲ ਚੱਲਦੇ ਆ ਭਾਈ।
ਤੁਹਾਡਾ ਸਰਹੰਦ ਨਹੀਂ ਹੈਗਾ, ਇਹ ਫੁਆਰਾ ਚੌਂਕ ਹੋ ਗਿਆ।
ਰੋਟੀ ਲੈ ਆਇਆ ਅਚਾਰ, ਅੰਬ ਦੇ ਅਚਾਰ ਨਾਲ। ਮੈਂ ਦੇਸੀ ਬੰਦਾ, ਮੈਂ ਆਹੀ ਖਾ ਸਕਦਾ ਭਾਈ।
ਦੇਸੀ ਪੂਰੇ ਡੇਰਾ ਲਾ ਕੇ ਬੈਠ ਗਏ ਨੀਚੇ ਰਸਤੇ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ welcome ਕਰਦੇ ਹਾਂ ਜੀ ਤੁਹਾਡਾ ਸਾਡੇ YouTube channel ਤੇ। ਤੇ ਅੱਜ ਦਾ ਵਲੌਗ ਅਸੀਂ ਲੈ ਕੇ ਆ ਰਹੇ ਹਾਂ ਤੇ ਆਪਾਂ ਚੱਲੇ ਹਾਂ chandigarh ਘੁੰਮਣ ਫਿਰਨ। ਤੇ ਤੁਹਾਨੂੰ ਦੱਸ ਦਈਏ, ਅੱਜ ਸਾਡੇ ਭਾਣਜੇ ਦਾ birthday ਵੀ ਆ ਤੇ ਅੱਜ 9 ਤਰੀਕ ਆ, 9 ਅਪ੍ਰੈਲ, ਉਹਦਾ ਫਸਟ birthday ਆ ਤੇ ਉਹ 1 ਸਾਲ ਦਾ ਹੋ ਗਿਆ ਤੇ ਅੱਜ ਵੀ ਆਪਾਂ ਉਹਦਾ birthday ਮਨਾਵਾਂਗੇ। ਤੇ ਉਹਨਾਂ ਨੇ ਤਾਂ, ਉਹ ਵੈਸੇ ਰਹਿੰਦੇ ਆ ਕੈਨੇਡਾ ਦੇ ਵਿੱਚ, ਉਹਨਾਂ ਦੀ ਸਾਰੀ ਫੈਮਿਲੀ ਉੱਥੇ ਹੀ ਰਹਿੰਦੀ ਆ। ਤੇ ਉਹਨਾਂ ਨੇ ਤਾਂ ਕੱਲ੍ਹ ਹੀ ਇੱਕ ਦਿਨ ਪਹਿਲਾਂ birthday ਮਨਾ ਲਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਕੈਨੇਡਾ ਦੇ ਵਿੱਚ ਕਿੰਨੀ ਬਿਜ਼ੀ ਲਾਈਫ ਹੁੰਦੀ ਆ। ਫਿਰ ਉਹਦੇ ਕਰਕੇ ਸੰਡੇ ਨੂੰ ਸਾਰਿਆਂ ਨੂੰ ਛੁੱਟੀ ਸੀ, ਉਹਨਾਂ ਨੇ ਇਸ ਕਰਕੇ ਇੱਕ ਦਿਨ ਪਹਿਲਾਂ ਮਨਾ ਲਿਆ, ਬਹੁਤ ਹੀ ਵਧੀਆ ਮਨਾਇਆ। ਤੇ ਅੱਜ ਆਪਾਂ ਅੱਜ ਮਨਾਵਾਂਗੇ ਉਹਦਾ birthday ਤੇ ਸਾਨੂੰ ਬਹੁਤ ਖੁਸ਼ੀ ਆ। ਤੇ ਵਲੌਗ ਨੂੰ ਕੰਟੀਨਿਊ ਦੇਖਦੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵਧੀਆ ਲੱਗਾ ਸਬਸਕ੍ਰਾਈਬ ਜ਼ਰੂਰ ਕਰਿਓ। ਕੀ ਪਾਈਏ, ਕੀ ਪਾਈਏ, ਹਾਲ ਦੇਖ ਲਓ ਅਲਮਾਰੀ ਦਾ, ਮੇਰੇ ਸੂਟ ਹੈ। ਤੇ ਆਪਾਂ ਵੀਅਰ ਕਰਾਂਗੇ ਆਹ ਵਾਲੀ ਡਰੈਸ, ਇਹਦੇ ਨਾਲ ਆਹ ਵਾਲਾ ਟਰਾਊਜ਼ਰ। ਤੁਹਾਨੂੰ ਵੀਅਰ ਕਰਕੇ ਦਿਖਾਵਾਂਗੇ ਫਾਈਨਲ ਲੁੱਕ। ਤੇ then ਆਹ ਵਾਲਾ ਲਵਾਂਗੇ ਆਪਾਂ ਪਰਸ। ਓਕੇ। ਤੇ ਮੈਂ ਹੋ ਗਈ ਸੀ ਫਰੈਸ਼, ਹਰਸ਼ ਵੀ ਹੋ ਗਏ ਸੀਗੇ ਰੈਡੀ।
ਹੈਲੋ ਦੋਸਤੋ।
ਤੇ ਉਹ ਪਿੱਛੇ ਦੇਖੋ, ਜੋ ਪੁਰਾਣੇ ਵਲੌਗ 'ਚ ਆਪਾਂ ਖੰਨੇ ਗਏ ਸੀ, ਆਪਣੇ ਨਾਲ ਇੱਕ ਮੁੰਡਾ ਗਿਆ ਸੀ ਅਜੇ ਡੌਨ, ਉਹ ਵੀ ਅੱਜ ਨਾਲ ਚੱਲੇ ਆ।
ਕੀ ਹਾਲ? ਚਲੋ।
ਤੇ ਮੈਂ ਵੀ ਹੁਣ ਰੈਡੀ ਹੁੰਦੀ ਆ ਤੇ ਇਹਨਾਂ ਨੇ ਥੋੜਾ ਜਿਹਾ ਸ਼ਾਪ 'ਚ ਜਾਣਾ ਸੀ, ਕੰਮ ਸੀ, ਤੇ ਆਪਾਂ ਮਿਲਦੇ ਹਾਂ। ਪਹੁੰਚ ਗਏ ellante mall। ਕਿੰਨਾ ਟਾਈਮ ਹੋ ਗਿਆ? 5:45 ਹੋ ਗਏ, 5:45 ਵਜੇ ellante mall 'ਚ ਪਹੁੰਚੇ ਹਾਂ।
ਆਖਿਰਕਾਰ ਪਹੁੰਚ ਹੀ ਗਏ, ਆਖਿਰਕਾਰ ਪਹੁੰਚ ਹੀ ਗਏ।
ਤੇ ਆਪਾਂ ਜਾਂਦੇ ਹਾਂ। ਐਂਟਰ ਲਾ ਲਾ, ਲਾ ਲਾ, ਲਾ ਲਾ, ਐਨਕ ਲਾ ਲਾ।
ਵਾਹ, ਕਿਆ ਸੀਨ ਹੈ!
ਤੁਸੀਂ ਨੇ ਐਨਕ ਲਾਈ? ਲੈ, ਲੈ, ਲੈ।
ਠੀਕ ਹੈ ਯਾਰ।
ਮੈਂ ਵੀ ਆਈ।
ਫੋਟੋ ਫੋਟੋ ਖਿਚਾ ਲਾ ਵਿੱਚ ਦਾ।
ਲੈ ਦੇਖੀ ਸਟਾਈਲ, ਦੇਖੀ, ਦੇਖੀ ਸਟਾਈਲ ਨਾਲ ਖੜਾ ਹੈ।
ਸੋਹਣਾ ਮੁੰਡਾ।
ਚਲੋ ਜੀ, ਪਹੁੰਚ ਗਏ। ਕੀ? ਪਹਿਲਾਂ ਤਾਂ ਪੂਰੇ ਚਾਅ ਨਾਲ ਲਾਈਆਂ ਐਨਕਾਂ, ਹੁਣ ਸੰਗ ਲੱਗਦੀ ਆ।
ਹਾਂਜੀ, ਕੀ ਹਾਲ ਚਾਲ?
ਹਾਂਜੀ, ਕੀ ਹਾਲ ਚਾਲ ਜੋ? ਹੁਣ ਤਾਂ ਕਰ ਦੋ, ਕੀ ਹਾਲ ਚਾਲ ਜੋ?
ਐਡੋ ਐਡੋ।
ਓਹੋ, ਸ਼ਾਪਿੰਗ ਤਾਂ ਦੱਸ ਦੋ ਫਿਰ ਕਿੰਨੀ ਕੁ ਕਰਾਉਂਗੇ?
ਕੁਝ ਨਹੀਂ ਲੈਣਾ, ਬਸ ਘੁੰਮ ਘਾਮ ਕੇ ਆਵਾਂਗੇ।
ਮੈਂ ਗਰੀਬ ਹੂੰ।
मैं गरीब हूँ, मैं गरीब हूँ।
ਮੈਂ ਗਰੀਬ ਹੂੰ।
ਮੈਂ ਗਰੀਬ ਹੂੰ, ਮੈਂ ਤਾਂ ਗਰੀਬ ਬੰਦੇ ਹਾਂ। ਇੱਧਰ ਨੂੰ ਚੱਲ।
ਆੜੀ ਇਕੱਠੇ ਰਹਿੰਦੇ ਆ ਦੋਹੇ ਜਣੇ।
ਪੌੜੀਆਂ ਤੇ।
ਕਿੱਧਰ ਜਾਣਾ ਹੈ?
ਇੱਧਰ ਨੂੰ ਚੱਲਦੇ ਆ।
ਕਿੱਧਰ?
ਉਹ ਫੁਹਾਰੇ ਹੀ ਪਾਉਣੇ ਫੁਹਾਰੇ ਫੁਹਾਰੇ ਚੌਂਕ ਕੋਲ, ਫੁਹਾਰੇ ਚੌਂਕ ਕੋਲ ਚੱਲਦੇ ਆ ਭਾਈ।
ਵਾਓ, ਕਿੰਨਾ ਸੋਹਣਾ ਹੈ। ਤੁਹਾਡਾ ਸਰਹੰਦ ਨਹੀਂ ਹੈਗਾ, ਇਹ ਫੁਹਾਰਾ ਚੌਂਕ ਹੋ ਗਿਆ। ਯਾਰ ਮੈਂ ਉਰੇ ਫੋਟੋ ਖਿਚਾਣੀ ਆਈ ਲਵ chandigarh ਕੋਲ। ਹਾਏ ਓਏ ਧੁੱਪ।
ਵਧੀਆ ਲੱਗ ਰਹੀ ਆ। ਉਰੇ ਬਣਾ। ਅੱਛਾ, ਕਿੱਥੇ ਬਣਾਉਂਗਾ?
ਕਿੱਧਰ?
ਉਰੇ ਹੀ। ਉਰੇ।
ਯਾਰ ਆਹ ਫੁਹਾਰੇ ਕੋਲ ਸੋਹਣੀ ਲੱਗੂਗੀ ਨਾ ਵੀਡੀਓ, ਫੁਹਾਰੇ ਕੋਲ ਬਣਾਉਂਦੇ ਆ।
ਬਾ ਠੀਕ ਆ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਤੇ ਤੁਸੀਂ ਦੇਖ ਸਕਦੇ ਹੋ।
ਲੈ ਆਓ ਆਰਡਰ। ਕੀ ਪੀਣੀ ਆ? ਕਾਫੀ?
ਮੈਂ ਕੁਝ ਖਾ ਪੀ ਨਹੀਂ ਸਕਦਾ ਇਸ ਕਰਕੇ।
ਤੇ ਉਹ ਆ ਗਿਆ ਅਜੇ ਟਿੰਮ ਦੀ ਕਾਫੀ ਲੈ ਕੇ। ਆ ਕੀ ਸਾਨੂੰ?
ਸਾਨੂੰ ਕੱਲਾ ਕੱਲਾ ਹੀ ਪੀ ਜਾਂਦਾ ਤੂੰ।
ਹਾਂ, ਇਹ ਦੇਖੀ ਲੈ, ਅਸੀਂ ਕੱਦੇ ਬੈਠੇ ਆ ਵੀ ਸਾਨੂੰ ਕਾਫੀ ਲੈ ਕੇ ਆਊ, ਆਪ ਆਪਣੀ ਕਰਾ ਕੇ ਆ ਗਿਆ।
ਤੁਹਾਨੂੰ ਖਰਾਬ ਕਰਦੀ ਆ।
ਕੱਲਾ ਕੱਲਾ ਹੀ।
ਕੱਲਾ ਕੱਲਾ ਹੀ ਦੱਸ।
ਤੁਹਾਨੂੰ ਖਰਾਬ ਕਰਦੀ ਆ, ਮੈਂ ਤਾਂ ਨਹੀਂ ਲਿਆ ਤੁਹਾਨੂੰ।
ਓਹੋ, ਉੜ ਗਿਆ।
ਨੈਪਕਿਨ ਉੜ ਗਿਆ ਤੇਰਾ।
ਕਹਿੰਦੇ ਤੁਹਾਨੂੰ ਖਰਾਬ ਕਰਦੀ ਆ, ਗਲਤ ਗੱਲ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਨਾ ਦੇ ਗਰੀਬਾਂ ਨੂੰ।
ਤੁਸੀਂ ਵੇਖੋ,
ਕੋਈ ਨਹੀਂ, ਅਸੀਂ ਸਟਾਰਬਕਸ ਪੀਂਦੇ ਆ, ਕੋਈ ਨਹੀਂ।
ਤੁਸੀਂ ਵੇਖੋ ਮੈਂ ਕਿਵੇਂ ਪੀਂਦਾ। ਤੁਸੀਂ ਵੇਖੋ ਮੈਂ ਕਿਵੇਂ ਪੀਂਦਾ ਕਾਫੀ।
अच्छा, ठीक है, ठीक है।
ਅਸੀਂ ਸਟਾਰਬਕਸ ਪੀਂਦੇ ਆ।
ਐਂ ਕੱਢ ਕੇ ਇਹਨੂੰ।
ਅੱਛਾ, ਸਾਨੂੰ ਤਾਂ ਕੀ ਹੈ ਪਤਾ ਹੀ ਨਹੀਂ। ਸਾਡਾ ਇੱਥੇ ਆਉਣ ਦਾ ਮਕਸਦ ਹੈ, ਸਾਡੇ ਭਾਣਜੇ ਦਾ ਅੱਜ birthday ਆ ਤੇ ਅਸੀਂ ਤਾਂ ਫਿਰ ਘੁੰਮਣ ਫਿਰਨ ਆਏ ਹਾਂ। ਤੇ ਵੀਰੇ ਕਹਿੰਦੇ ਤੁਸੀਂ ਕੌਫੀ ਪੀ ਲਓ, ਤੇ ਆਪਾਂ ਮੈਂ ਕਿਹਾ
ਠੀਕ ਲੱਗ ਰਿਹਾ ਬਾਈ ਮੈਂ? ਸੋਹਣਾ ਲੱਗ ਰਿਹਾ।
ਠੀਕ ਲੱਗਦੀ ਆ। ਮੈਂ ਤਾਂ ਸੈਕਿੰਡ ਵਾਰ ਪੀਤੀ ਹੈ ਕਾਫੀ। ਫਿਰ ਐਤਕੀ ਕਿਉਂ ਟੇਸਟੀ ਲੱਗ ਰਹੀ ਹੈ, ਪਿਛਲੀ ਵਾਰੀ ਹੋਰ ਰਹਿ ਨਹੀਂ ਹੁੰਦਾ ਕਿਵੇਂ ਹਨਾ ਇੱਕ।
ਲਿਆ ਦੇਖਾਂ। ਪਹਿਲਾਂ ਵਰਗੀ ਹੋਆ। ਕਰਾਣੀ ਇੱਕ ਹੋਰ ਕਰਾ।
ਨਾ ਨਾ, ਖੋਲੀ ਕੌਫੀ।
ਅਜੇ ਲੱਖਾ।
ਖੋਲੀ ਅਜੇ ਦੀ ਕੌਫੀ। ਟੈਂ ਟੈਂ।
कुछ भी, कुछ भी।
ਤੇਰਾ ਫੀਡਬੈਕ ਮੰਗਣ ਲੱਗ ਗਿਆ, ਇਹਨਾਂ ਤੋਂ ਫੀਡਬੈਕ ਹੀ ਨਹੀਂ ਦੇ।
ਇਹ ਵੀ ਨਾ ਭਾਬੀ ਪਿੱਛੇ ਜਵਾਬ
ਹੋਇਆ ਨਹੀਂ।
ਪੱਟੋ ਪਰਾਂ ਜੀ ਇੱਧਰ।
ਯਾਰ, ਪਤਾ ਨਹੀਂ ਕੀ ਇਹਨਾਂ ਨੇ ਫੀਡਬੈਕ ਦਾ ਪੰਗਾ ਪਾ ਲਿਆ। ਕਹਿੰਦੇ ਟਿਮ ਹੋਟਲ ਦੀ ਫੀਡਬੈਕ ਦਿਓ ਸਾਨੂੰ।
ਨੰਬਰ ਆਪਣਾ ਭਰ ਕੇ OTP ਦੱਸ ਦੀ।
ਅੱਛਾ ਜੀ।
OTP ਤੇਰੇ ਕੋਲ ਤਾਂ ਨਾਲ ਦੀ ਨਾਲ ਆ ਜਾਣਾ ਹੈ, ਝਾਕਦਾ ਨਹੀਂ।
ਇਹਨਾਂ ਦਾ ਬਣਾ ਦੇ।
ਹਾਂਜੀ ਦੋਸਤੋ।
ਪਤਾ ਕੀ, ਹੁਣ ਮੈਂ ਨਾ ਉਹ ਕੁਛ ਲਵਾਂਗੀ।
ਲੈ ਲਈ, ਲੈ ਲਈ। ਫਿਰ ਮੈਂ ਦੱਸ ਤੈਨੂੰ ਵੀ ਰੋਕਿਆ ਗਰੀਬਾਂ ਕੋਲ ਨੂੰ, ਤੈਨੂੰ ਪਤਾ ਜਿੰਨੇ ਕੁ ਹੈਗੇ ਆ ਲਾਣ ਜੋਗੇ ਬਈ ਲਾ ਦੇ।
ਹਾਂ।
ਕਿ ਨਹੀਂ?
ਕਿਆ ਦਵਾਉਣਾ?
ਕਿਆ?
ਕਿਆ ਦਵਾਉਣਾ?
ਘੱਗਰਾ।
ਹੈਂ?
ਜ਼ਾਰਾ ਤੋਂ ਕੱਪੜੇ।
ਅੱਛਾ।
ਘੱਗਰੀ ਦਵਾਉਣੀ ਆ।
ਚਲੋ ਫਿਰ। ਚਲੋ ਚੱਲੀਏ ਫਿਰ।
ਜ਼ਾਰਾ ਕਿੱਧਰ ਆ? ਆ ਤਾਂ ਤੁਸੀਂ ਹੋਰ ਹੀ ਆ ਗਏ।
ਯਾਰ।
ਮੈਂ ਤੁਹਾਨੂੰ ਕੰਟੈਂਟ ਮੈਂ ਐਵੇਂ ਕਰੀ ਤੇ ਦੁਕਾਨ ਤੇ ਵੀ ਆਵਾਂ ਕਰਨਾ।
ਚੱਲ ਫਿਰ।
ਉਹ ਦੇਖੋ ਟ੍ਰੈਂਡਸ, ਉੱਥੇ ਦਵਾਓ ਮੈਨੂੰ।
ਚਲੋ ਟ੍ਰੇਡਰ ਦੇ ਜਾਂਦੇ ਹਾਂ। ਟ੍ਰੇਡਰ।
ਕੋਈ ਨਹੀਂ, ਕੋਈ ਨਹੀਂ, ਨਵਾਂ ਮਿਲ ਜੂ ਤੈਨੂੰ।
ये देख रही है वो। अब क्या करें हम, हिंदी बोलनी पड़ रही है। भाई कह रहे ਪੰਡੋਰਾ ਪੰਡੋਰਾ। ਅਸੀਂ ਹਿੰਦੀ ਭਾਈ ਬੋਲ ਨਹੀਂ ਸਕਦੇ ਭਾਈ, ਪੰਜਾਬੀ। ਹਾਂ ਭਾਈ ਕਹਿੰਦਾ ਹਿੰਦੀ ਸਮਝਾ ਮੈਨੂੰ, ਪਰ ਤੂੰ ਹਿੰਦੀ ਚ ਪੰਜਾਬੀ ਮਿਕਸ ਹੀ ਕਰੀ ਜਾਂਦਾ ਵੈਸਾ ਹੁਣ। ਫਿਰ ਪੰਜਾਬੀ ਕਿਆ ਉਰੇ ਕੁਛ ਨਹੀਂ ਮਿਲਣਾ ਤੈਨੂੰ, ਰਹਿਣ ਦੇ। ਹਾਂ।
ਆਪਾਂ ਉੱਧਰ ਸੇਲ ਸੂਲ ਤੇ ਦੇਖ ਲਾਂਗੇ।
भाई, पैसा हो तो क्या कुछ नहीं हो सकता।
ਚ ਚੱਲ।
ਹਾਂ, ਆ ਸੇਲ ਸੂਲ ਦੇਖਦੇ ਹਾਂ, ਕਿਸੇ ਹੋਰ ਪਾਸੇ ਚੱਲਦੇ ਹਾਂ ਆਪਾਂ। ਲੈਣੇ ਜਵਾਕਾਂ ਵਾਲੇ ਆਪਣੇ ਕੱਪੜੇ? ਫਿਰ ਜਵਾਕਾਂ ਵਾਲੇ ਕੱਪੜੇ ਲੈਣੇ ਮੈਂ ਕਿਹਾ।
ਜਵਾਕਾਂ ਵਾਲੇ ਕੱਪੜੇ, ਜਵਾਕਾਂ ਲੈਣੇ ਅਰਸ਼ ਕੱਪੜੇ? ਅਜੇ ਲੋੜ ਨਹੀਂ ਹੈਗੀ, ਲਾ ਲਾ। ਨਹੀਂ ਲੋੜ ਨਹੀਂ ਹੈਗੀ, ਜਵਾਕ ਨਹੀਂ ਥੋੜੇ ਸਾਲ ਖੜ ਜਾ। ਵੇ ਘਾਟ ਘਾਟ ਕੱਪੜੇ ਜਵਾਕਾਂ ਵਾਲੇ।
ਵਿਊ ਸੋਹਣਾ ਨਾ ਉਰੇ।
ਛਾਲ ਮਾਰਾਂ ਮੈਂ?
ਮਾਰੋ, ਛਾਲ ਮਾਰੋ। ਕਿੰਨਾ ਸੋਹਣਾ ਲੱਗ ਰਿਹਾ ਨਾ।
ਛਾਲ ਮਾਰਾਂ ਨੀਚੇ। ਵਾਓ।
ਛਾਲ ਮਾਰ ਦਵੇ ਜੇ ਉਰੇ ਤੋਂ ਬੰਦੇ ਦੀਆਂ ਹੱਡੀਆਂ ਹੁੱਡੀਆਂ ਬਚ ਜਾਣਗੀਆਂ ਕਿ ਨਹੀਂ?
ਨਾ। ਮੈਂ ਮਾਰਦਾ।
ਉਹ ਪਾਣੀ 'ਚ ਡੁਬਕੀ ਲੱਗੂਗੀ ਸਿੱਧਾ।
ਹਾਂ, ਹੱਡੀਆਂ ਤਾਂ ਬਚ ਜਾਣਗੀਆਂ, ਬੰਦਾ ਨਹੀਂ ਬਚਣਾ ਹੈਗਾ।
ਹਾਂ।
ਸਿੱਧਾ ਜਾ ਕੇ ਪਾਣੀ 'ਚ ਗਿਰਨਾ।
ਮੈਂ ਮਾਰਾਂ ਛਾਲ? ਮੈਂ
ਪਿੱਛੇ ਮੁੜ ਕੇ ਨਾ ਦੇਖੀ ਪਰ ਫਿਰ ਬਚਣਾ ਨਹੀਂ।
ਤੇ ਜੋਣਾ ਮੋੜ।
ਤਾਂ ਕੱਲ ਨਹੀਂ ਚੱਲੀ ਬਣਾਉਣੀ ਵੀਡੀਓ।
ਨਹੀਂ, ਬਸ ਬਹੁਤ ਬਣ ਗਈ ਵੀਡੀਓਜ਼।
ਅਜੇ ਵੀ ਐਨ ਗੋਰਾ ਨਿਕਲ ਗਿਆ।
ਸਹੀ ਆ ਨਾ, ਮੇਰੀ ਬਣਾਏਗਾ ਉਰੇ?
ਆ ਜਾ ਆ ਜਾ। ਆਹ chandigarh ਦਾ ਮਸ਼ਹੂਰ ਸੀਸਾ ਹੈ ਜੀ, ਜਿੱਥੇ ਸਾਰੇ ਲੋਕ ਫੋਟੋਆਂ ਖਿਚਾਉਂਦੇ ਆ ਤੇ ਵੀਡੀਓਆਂ ਬਣਾਉਂਦੇ ਆ।
ਹਾਂ ਹਾਂਜੀ ਹਾਂਜੀ,
ਦੇਖੋ ਹਜੇ ਵੀ ਉਹ ਕਰੀ
ਜਿਹੜਾ ਫੇਮਸ ਹੋਇਆ ਪਿਆ
ਸਹੀ ਗੱਲ ਹੈ, ਸਹੀ
ਜਾਂਦੇ।
ਅਜੇ ਨੇ ਵੀ ਫੋਟੋ ਖਿਚਾਈ ਆ।
ਗੱਲ। ਕੀ? ਨਹੀਂ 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 ਨਹੀਂ, ਇਹ ਤਾਂ ਗੱਲ ਹੈ ਆਪਾਂ।
ਕਿਆ ਫਿਰ?
ਚਲੋ
ਹੈਲੋ ਦੋਸਤੋ, ਸਬਸਕ੍ਰਾਈਬ ਕਰੋ,
ਹੈਲੋ ਗਾਇਸ, ਗਾਇਸ ਵੀਰੇ ਅੱਜ ਅਸੀਂ ਇਲਾਂਟੇ ਆਏ ਆ।
ਨੋ
ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ।
ਯਾਰ, ਮੈਕਡੋਨਲਡ ਚੱਲੇ ਆ।
ਅਸੀਂ ਮੈਕੜੀ
ਆ ਜਾਓ ਗਾਇਸ, ਮੈਕਡੋਨਲਡ ਚੱਲੀਏ।
ਚਲੋ ਫਿਰ ਚੱਲੀਏ ਜੀ। ਚਲੋ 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 ਚਲੋ। ਉਹ ਭਾਈ, ਉਹ ਉਰੇ ਬਹਿਣਾ।
ਬਾਈ ਉਰੇ ਚਾਰਜ ਚੂਰਜ ਲਾਉਣ ਨੂੰ ਹੁੰਦਾ, ਕਿਸੇ ਨੂੰ ਪਤਾ ਦੱਸਿਓ ਸਾਨੂੰ।
ਜਿੱਥੇ ਕੋਈ ਹੁੰਦਾ ਉੱਥੇ ਬੈਠੋ।
ਬੈਠ ਜਾ, ਉਰੇ ਨਹੀਂ ਹੈਗਾ, ਮੈਂ ਮਜ਼ਾਕ ਕਰ ਰਿਹਾ। ਬੈਠ ਜਾ ਤੂੰ, ਅਸੀਂ ਕਰਾਉਂਦੇ ਆਂ।
ਬੈਠੋ ਤੁਸੀਂ ਉਰੇ।
ਭਾਈ ਮੈਨੂੰ ਬਿਠਾ ਦਿਓ।
ਕਿਆ ਖਾਓਗੇ, ਕੀ ਖਾਓਗੇ ਦੋਸਤੋ?
ਬਰਗਰ ਬਰਗਰ।
ਵੀਰੇ ਅਸੀਂ ਮੈਕੜੀ ਆ ਗਏ ਗਾਈਜ਼।
ਉਹ ਇਲਾਂਟੇ ਜੇ ਕਹਿੰਦੇ, ਇਲਾਂਟੇ ਜਾ ਕੇ, ਇਲਾਂਟੇ।
ਵੀਰੇ ਮੈਂ ਕੋਕ ਲੈ ਲਿਆ ਤਾਂ ਤੇ ਆ ਫਰਾਈਜ਼ ਲੈ ਲਏ ਤੇ ਬਰਗਰ।
ਹਾਂ, ਇਹ ਕੌਣ ਬੈਠੀ ਆ?
ਆਹ ਕੌਣ ਆ? ਉਹ ਚੱਲ ਇੱਧਰ ਆ, ਇੱਧਰ।
ਇਹ ਕੌਣ ਨੇ? ਆਪਾਂ ਇੱਧਰ ਬਹਿ ਜਾਂਦੇ। ਇਹ ਕੌਣ ਨੇ? ਉਹ ਯਾਰ, ਇਹ ਕਿਹਨੂੰ ਫੜਾਦਾ ਯਾਰ? ਚੱਲ ਕੋਈ ਨਹੀਂ।
ਇੱਧਰ ਪਲਾਟ ਵਾਲਾ ਕਰ ਲਓ।
ਕੋਈ ਨਹੀਂ ਹੁਣ ਆ ਪੀ ਲਾ।
ਕੋਈ ਬੰਦਾ, ਕੁਝ ਬੰਦੇ ਭੁੱਖੇ ਬੈਠੇ ਸੀਗੇ, ਅਸੀਂ ਕਿਹਾ ਕੁਝ ਖਵਾ ਦਈਏ।
ਚੱਲ ਕੋਈ ਨਹੀਂ, ਖਾ ਲਾ ਤੂੰ ਵੀ,
ਖਾ ਲਓ ਖਾ ਲਓ, ਕੋਈ ਨਹੀਂ ਹੁੰਦਾ।
ਮੈਂ ਤੁਹਾਡੇ ਨਾਲ ਆਈ ਆ।
ਅਸੀਂ ਮਨਾ ਨਹੀਂ ਕਰਦੇ। ਚੱਲ ਤੇਰੇ ਵਰਗਿਆਂ ਨੂੰ।
ਹਾਂ,
ਕੋਕਰੇ ਤਾਂ ਹੋਰ ਨਹੀਂ ਸੀ ਕੁਛ।
ਖਾ ਲਓ ਬਾਈ, ਖਾ ਲਓ। ਕਿਸੇ ਭੁੱਖੇ ਬੰਦੇ ਦਾ ਢਿੱਡ ਭਰ ਜੂ।
ਮੈਂ ਕੁਝ ਖਾ ਨਹੀਂ ਸਕਦਾ ਤਾਂ ਵੀ ਇੱਕ ਅੱਧਾ ਖਾ ਰਿਹਾ ਫਰਾਈ ਜਾਂ ਫਰੂਟ ਕੱਢ ਤੂੰ ਮੇਰੇ
ਖਾ ਲੈ, ਖਾ ਲੈ ਕੋਈ।
ਪੈਸੇ ਮੈਂ ਹੀ ਦਿੱਤੇ ਨੇ।
ਆ ਯਾਰ, ਪਰਸ 'ਚ 10 ਰੁਪਏ ਨਹੀਂ
ਫਰੂਟ ਕੱਢ।
ਇਹਨੂੰ ਪਿੱਛੇ ਇਹਨੂੰ ਫਰੂਟ ਦੇਵਾਂਗੇ।
ਹੈਗੇ। ਪਰਸ 'ਚ 10 ਰੁਪਏ ਨਹੀਂ ਹੈਗੇ।
ਇੱਕ ਮੇਰੀ ਗੱਲ ਸੁਣ ਲਓ, ਅਸੀਂ ਖਾਵਾਂਗੇ ਬਰਗਰ, ਇਸ ਬੰਦੇ ਨੂੰ ਦੇਵਾਂਗੇ ਫਰੂਟ ਜਿਹੜਾ ਮੈਂ ਲੈਣਾ।
ਹਾਂ, ਸਹੀ ਬਾਤ,
ਆਪਾਂ ਖਾਵਾਂਗੇ ਬਰਗਰ ਮੈਕਡੀ।
ਸਹੀ ਗੱਲ ਹੈ। ਇਹਨਾਂ ਨੂੰ ਕੁਝ ਨਹੀਂ ਖਵਾਉਣਾ।
ਇਹਨੂੰ ਪੁੱਛ ਲਾ ਵੀ ਮੈਂ ਫਰੂਟ ਖਾ ਲਾਂ ਮੇਰੇ ਬੈਠ ਕੇ।
ਉਹ ਯਾਰ ਕਿਸੇ ਨੂੰ
ਇਹ ਲਿਆਣ ਘਰ ਤੋਂ ਪੈਕ ਕਰਕੇ ਫਰੂਟ।
ਰੋਟੀ ਪਰੌਂਠਿਆਂ ਨਾਲ
ਰੋਟੀ ਆ,
ਨਾ, ਫਰੂਟਸ ਨੇ।
ਫਰੂਟਸ ਨੇ।
ਰੋਟੀ ਲਿਆਇਆ ਅਚਾਰ, ਅੰਬ ਦੇ ਅਚਾਰ ਨਾਲ। ਮੈਂ ਦੇਸੀ ਬੰਦਾ, ਮੈਂ ਖਾ
ਹਾਂ
ये बड़ी अच्छी बात कही आप।
ਸਕਦਾ ਬਾਈ,
ਦੇਸੀ ਕੋਈ ਡਾਕਟਰਾਂ ਨੇ ਮਨਾ ਕੀਤਾ ਵਾ, ਨਹੀਂ ਹੁਣ ਨੂੰ ਬਰਗਰ ਖਾਣਾ ਸੀ ਐਨ, ਹੁਣ ਨੂੰ ਤਾਂ ਕੋਕ ਚੱਕ ਦੇਣਾ ਸੀ।
ਹਾਂ
ਪੀਊਂਗਾ ਮੈਂ ਯਾਰ ਉਹ।
ਹਾਂ, ਬਾਹਰਲੀ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਡਾਕਟਰਾਂ ਨੇ ਬੰਦ ਕਰਿਆ ਹੋਇਆ ਸਾਰਾ ਕੁਝ।
ਅਸੀਂ ਖਾ ਸਕਦੇ ਹਾਂ।
ਤੂੰ ਕੀ ਲੱਭੀ ਜਾਂਦਾ?
ਅਜੇ ਕੁਛ ਤਾਂ ਤੈਨੂੰ ਬੰਦ ਕਰਿਆ ਹੋਇਆ, ਤੂੰ ਮੈਂ ਕੁਝ ਖਾਈ ਪੀ ਜਾਂਦਾ।
ਇੱਕ ਘੁੱਟ ਤਾਂ ਇੰਨੇ ਦਿਨਾਂ ਬਾਅਦ ਪੀ ਸਕਦਾ।
Ice cream, ice cream, ice cream.
ਚਮਚਾ।
ਓ ਵਿੱਚੋਂ ਕੁਝ ਹੋਰ ਹੀ ਨਿਕਲ ਗਿਆ।
ਦੰਨੀ ਆ ਇਹਨੂੰ ਵਿੱਚੇ ਰੱਖਿਓ, ਮੈਂ ਤੁਹਾਨੂੰ ਦੱਸਦਾ, ਉਹ ਨਾ ਕਰ ਦਿਓ, ਮੈਂ ਪਰਸ 'ਚ ਪਾਉਣਾ ਕਿਤੇ।
ਫਰੂਟ ਦੇਖ ਸਕਦੇ ਹੋ ਤੁਸੀਂ ਮੇਰੇ, ਮੈਂ ਖਾ ਸਕਦਾ।
ਡੱਬਾ ਤਾਂ ਆਈਸਕ੍ਰੀਮ ਵਾਲਾ ਸੀਗਾ, ਮੈਂ ਪਤਾ ਨਹੀਂ ਆਈਸਕ੍ਰੀਮ ਆ, ਨਿਕਲੇ ਵਿੱਚੋਂ ਫਰੂਟ ਆ। ਕਿਵੇਂ?
ਅਸੀਂ ਐਂ ਭੁਲੇਖਾ ਪਾਈਦਾ ਬੰਦਿਆਂ ਨੂੰ।
ਓਕੇ, ਭੁਲੇਖਾ।
ਅਨਾਰ ਵੀ ਨੇ
ਬਸ ਅਨਾਰ ਕਿੱਥੇ ਆ ਅਨਾਰ?
ਲੋਕੀ ਵੇਖਦੇ ਹੋਣੇ ਮੈਕਡੀ 'ਚ ਫਰੂਟ ਵੀ ਮਿਲਦਾ ਹੈ।
ਇਹਦੇ ਵਿੱਚ ਆਉਣਗੇ ਅੰਦਰ। ਚੱਲ ਵੀਰੇ ਖਾ
ਯੈਸ, ਕਿਆ ਹੈ ਇਹ? ਕੀ ਲਿਖਿਆ ਵਾ? ਮਤਲਬ ਯਾਰ ਆਪਾਂ ਕਿਹੜੇ 'ਚ ਜਾਣਾ ਹੈ?
ਯਾਰ।
ਗਰਾਊਂਡ?
ਤੁਹਾਨੂੰ ਕਿਹੜਾ ਕਿਹੜਾ?
ਗਰਾਊਂਡ ਨਹੀਂ ਯਾਰ, ਆਪਾਂ ਕੀ ਕਹਿੰਦੇ ਬੇਸਮੈਂਟ 1, ਉਹ 'ਚ ਪਾਰਕਿੰਗ ਨਹੀਂ ਹੈਗੀ,
ਹਾਂ ਹਾਂ, ਫਿਰ ਦੱਸ ਦੇ ਬੇਸ।
ਹਾਂ,
ਭੁੱਲੇ ਜਾਂਦੇ ਆ।
ਪੂਰੇ ਪਾਸੇ ਲੰਘ ਗਏ ਸੀ ਆਪਾਂ। ਗੱਡੀ ਕਿੱਧਰ ਖੜਾਈ ਆ?
ਇੱਧਰ ਐਸ ਉਸ ਤੇ
ਚਲੋ ਜੀ, ਹੁਣ ਹੋ ਗਈ ਵਾਪਸੀ। ਆਪਾਂ ਕੇਕ ਵੀ ਲੈਣਾ ਜੋਰਾਵਰ ਦਾ।
ਉਧਰ ਆ ਮੈਨੂੰ ਲੱਗਦਾ।
ਯਾਰ ਤੁਹਾਨੂੰ ਯਾਰ ਆਪਾਂ ਇੱਧਰ ਜਿਹੇ ਨੂੰ ਆਏ ਸੀ, ਤੁਸੀਂ ਯਾਦ ਰੱਖਿਆ ਕਰੋ। ਇਹਨਾਂ ਨੂੰ ਯਾਦ ਹੈ ਨਹੀਂ ਕਿੱਥੇ ਪਾਰਕ ਕੀਤਾ ਸੀ।
ਜੀ ਸੀ ਵਾਲਾ
ਉਧਰ ਆ।
ਆ ਗਏ ਜੀ ਆਪਾਂ 3B2। ਆਹ ਟਾਈਮ ਬਹੁਤ ਵਧੀਆ ਮਾਹੌਲ ਹੁੰਦਾ।
ਸਾਨੂੰ ਤਾਂ ਪਤਾ ਨਹੀਂ ਤਾਂ ਸਭ ਨੂੰ ਪਤਾ।
ਉਹ ਤਾਂ ਲਿਖਿਆ ਹੋਇਆ 3B2। ਇੱਧਰ ਹੋਇਆ, ਇੱਧਰ ਹੋਇਆ,
ਸਾਈਡ ਤੇ ਹੀ ਹੋ ਜਾ, ਉਰੇ ਗੱਡੀਆਂ ਜਿਹੀਆਂ ਬਹੁਤ ਦੇਖਦੇ ਆ।
ਉਹ ਆ ਗਿਆ, ਉਹ ਲਿਖਿਆ ਹੋਇਆ 3B2 ਉੱਥੇ।
ਵਾਹਿਗੁਰੂ ਭਲੇ ਕਰੇਗਾ।
ਹਾਂਜੀ ਦੋਸਤੋ, ਕੀ ਹਾਲ ਚਾਲ?
ਹਾਂਜੀ ਦੋਸਤੋ, ਅਸੀਂ ਪਹੁੰਚ ਗਏ 3B2।
ਕਹਿੰਦੇ ਕਿੱਥੇ ਆ ਗਏ, ਕਹਿੰਦੇ ਕਿੱਥੇ ਆ ਗਏ, ਦੱਸ ਦੋ।
ਗਏ ਸੀਗੇ ਨਾ ਆਪਾਂ
ਠੀਕ ਹੈ ਜੀ। ਮੈਂ ਤਾਂ ਅਜੇ ਨੂੰ ਪੁੱਛਿਆ ਖਾ ਲਾ। ਨਾ ਨਹੀਂ ਯਾਰ, ਰੋਟੀਆਂ
ਪੀਣਾ ਹੈ ਲੈਮਨ। ਹਾਂਜੀ,
ਗਾਇਸ, ਅਸੀਂ ਬੈਠ ਗਏ ਜੀ।
ਇਹਨਾਂ ਨੇ ਚੱਕ ਲਏ ਮੂੜੇ ਬੈਠਣੇ ਵਾਲੇ ਆ। ਦੇਖੋ ਬੈਠ ਗਏ ਇਹਨਾਂ ਤੇ। ਆ ਦੇਖੋ ਇੱਧਰ
ਡੇਰਾ ਡਾਈ ਬੈਠ ਗਏ।
ਉਰੇ ਡੇਰਾ ਲਾ ਕੇ ਬੈਠ ਗਏ ਨੀਚੇ ਰਸਤੇ ਦੇ ਵਿੱਚ।
ਹਾਂ, ਇਹ ਘਰੇ ਹੀ ਬੈਠਣ ਤੇ ਡੇਰਾ ਡਾਊਨ ਤੇ।
ਆ ਦੇਖੋ ਬੈਠੇ ਆ ਰਸਤੇ 'ਚ ਬੈਠੇ ਆ ਉਰੇ। ਜ਼ੋਰਾਵਰ ਦੇ birthday ਦਾ ਕੇਕ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਤੇ ਫਿਰ ਅਸੀਂ ਘਰੇ ਜਾ ਕੇ ਉਹਦਾ ਬਰਥਡੇ ਦਾ ਕੇਕ ਕੱਟ ਕੀਤਾ। ਫਿਰ ਅਸੀਂ ਸਭ ਤੋਂ ਪਹਿਲਾਂ ਅਸੀਂ ਦੀਦੀ ਨੂੰ ਵੀਡੀਓ ਕਾਲ ਲਾਈ ਸੀ। ਜ਼ੋਰਾਵਰ ਵੀ ਬਹੁਤ ਖੁਸ਼ ਸੀਗਾ ਅਤੇ ਅਸੀਂ ਉਹਨੂੰ ਬੈਕ ਕੈਮਰਾ ਕਰਕੇ ਦਿਖਾਇਆ। ਦੀਦੀ ਕਹਿੰਦੇ ਬਹੁਤ ਸੋਹਣਾ ਸੀ ਕੇਕ, ਬਹੁਤ ਵਧੀਆ ਸੀ। ਅਤੇ ਫਿਰ ਅਸੀਂ ਕੇਕ ਕੱਟ ਕਰਨ ਦੀ ਸਟਾਰਟ ਕੀਤੀ ਅਤੇ ਉਸ ਤੋਂ ਬਾਅਦ ਦੇਖੋ ਅਸੀਂ ਕੈਂਡਲਸ ਬਲੋ ਕਰ ਲਈਆਂ ਸੀਗੀਆਂ। ਅਤੇ ਫਿਰ ਹਰਸ਼ ਨੇ ਮੇਰੇ ਤੋਂ ਫੋਨ ਲੈ ਕੇ ਕਹਿੰਦੇ ਵੀ ਆਪਾਂ ਉਹਦੇ ਸਟੈਂਡ ਦੇ ਮੂਹਰੇ ਰੱਖ ਦਿੰਦੇ ਹਾਂ, ਫਿਰ ਉੱਦਾਂ ਈਜ਼ੀ ਰਹੂਗਾ ਇੱਦਾਂ ਉਹਨਾਂ ਨੂੰ ਵੀਡੀਓ ਕਾਲ ਕਰਨੀ।
ਤੇ ਫਿਰ ਉਹ ਬਹੁਤ ਖੁਸ਼ ਸੀਗੇ ਤੇ ਉੱਧਰ ਸਵੇਰ ਹੋਈ ਹੋਈ ਸੀ ਤੇ ਇੱਧਰ ਰਾਤ, ਤੇ ਅਸੀਂ ਵੀ ਬਹੁਤ ਖੁਸ਼ ਸੀਗੇ। ਅਸੀਂ ਉਹਨੂੰ ਬਰਥਡੇ ਦੀਆਂ ਵਿਸ਼ਿਜ਼ ਕਰ ਰਹੇ ਸੀਗੇ। ਅਸੀਂ ਸੋਚਿਆ ਅਸੀਂ ਆਪ ਹੀ ਕੇਕ ਕੱਟਣਾ ਪੈ ਰਿਹਾ ਸਾਨੂੰ, ਜੇ ਉਹ ਇੱਧਰ ਹੁੰਦੇ ਤਾਂ ਉਹ ਕੱਟਦੇ। ਤੇ ਫਿਰ ਅਸੀਂ ਕੇਕ ਕੱਟ ਕਰਨਾ ਸਟਾਰਟ ਕਰ ਦਿੱਤਾ। ਅਸੀਂ ਕਲੈਪਿੰਗ ਕੀਤੀ ਸਭ ਤੋਂ ਪਹਿਲਾਂ ਤੇ ਸਾਨੂੰ ਵੀ ਬਹੁਤ ਮਜ਼ਾ ਆ ਰਿਹਾ ਸੀਗਾ ਉਹਦਾ ਕੇਕ ਕੱਟ ਕਰਨਾ। ਤੇ ਉਹ ਵੀ ਉੱਧਰ ਦੇਖ ਰਹੇ ਸੀਗੇ ਫੇਸ ਟੂ ਫੇਸ, ਬਹੁਤ ਵਧੀਆ ਲੱਗ ਰਿਹਾ ਸੀਗਾ। ਅਸੀਂ ਫਿਰ ਫੂਕ ਮਾਰ ਕੇ ਕੈਂਡਲਸ ਬੁਝਾ ਦਿੱਤੀਆਂ ਤੇ ਉਹ ਵੀ ਕਲੈਪਿੰਗ ਕਰ ਰਿਹਾ ਸੀ, ਹੈਪੀ ਬਰਥਡੇ ਕਹਿ ਰਿਹਾ ਸੀ। ਤੇ ਫਿਰ ਅਸੀਂ ਕੇਕ ਕੱਟ ਕੀਤਾ ਤੇ ਅਸੀਂ ਬਰਥਡੇ ਦੀਆਂ ਵਿਸ਼ਿਜ਼ ਸਟਾਰਟ ਕਰਤੀਆਂ ਉਹਨੂੰ ਕਰਨੀਆਂ। ਉਹ ਵੀ ਬਹੁਤ ਖੁਸ਼ ਸੀ। Happy birthday, happy birthday Zorawar.
ਲੈ।
ਭਾਣਜੇ ਦੇ birthday ਦਾ ਕੇਕ ਕੱਟ ਲਿਆ, ਆਪੇ ਹੀ ਖਾ ਰਹੇ ਆ ਇਹ। ਤੇ ਆਹ ਦੇਖ ਲਓ ਕੇਕ ਕਿੰਨਾ ਸੋਹਣਾ ਜ਼ੋਰਾਵਰ ਦਾ। ਮੈਂ ਤੁਹਾਨੂੰ happy birthday Zorawar, God bless you. ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ, ਤੈਨੂੰ ਲੰਬੀਆਂ ਉਮਰਾਂ ਦੇਵੇ।
ਤੇ ਇੱਥੇ ਹੀ ਅਸੀਂ ਵਲੌਗ the and ਕਰ ਰਹੇ ਹਾਂ।
ਤੇ ਅਸੀਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਬਾਏ।
Bye bye.